Rajveer Jawandha ਜਦੋਂ ਘਰ ਤੋਂ ਨਿਕਲਣ ਲੱਗੇ ਤਾਂ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਰੋਕਿਆ ਵੀ ਸੀਗਾ। ਗੱਲਬਾਤ ਕੀ ਹੋਈ ਸੀਗੀ ਆਖਰੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦੱਸ ਦਈਏ ਕਿ Rajveer Jawandha ਦੇ ਨਾਲ ਜੋ ਘਟਨਾ ਵਾਪਰੀ ਹੈਗੀ ਹੈ, ਬੀਤੇ ਕੱਲ ਨੂੰ ਜੋ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ, ਉਸ ਨੂੰ ਲੈ ਕੇ ਕਾਫੀ ਅੱਜ ਪੂਰੇ ਪੰਜਾਬ ਕੀ ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਲਈ ਅਰਦਾਸ ਮੰਗੀ ਜਾ ਰਹੀ ਹੈ, ਰੱਬ ਕੋਲੋਂ ਅਰਦਾਸ ਮੰਗੀ ਜਾ ਰਹੀ ਹੈ ਕਿ ਉਹਨਾਂ ਦੀ ਸਿਹਤ ਛੇਤੀ ਠੀਕ ਹੋ ਜਾਵੇ। ਪਰ ਤੁਹਾਨੂੰ ਦੱਸ ਦਈਏ, ਘਰ ਤੋਂ ਜਦੋਂ ਨਿਕਲ ਰਹੇ ਸੀਗੇ ਉਸ ਸਮੇਂ ਉਹਨਾਂ ਦੀ ਪਤਨੀ ਦੇ ਨਾਲ ਕੀ ਗੱਲਬਾਤ ਹੋਈ ਸੀਗੀ, ਆਖਰੀ ਬੋਲ ਕੀ ਸੀਗੇ, ਭਾਵੁਕ ਵਾਲੇ ਬੋਲ ਸੀਗੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਪੰਜਾਬੀ ਗਾਇਕ Rajveer Jawandha ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਅੱਜ ਸਵੇਰੇ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਉਹਨਾਂ ਦੀ ਹਾਲਤ ਦੇ ਵਿੱਚ ਕੁਝ ਸੁਧਾਰ ਜ਼ਰੂਰ ਹੋਇਆ। ਦੱਸ ਦਈਏ ਕਿ ਗਾਇਕ ਜੋ ਕਿ ਹਿਮਾਚਲ ਦੇ ਬੱਦੀ ਦੇ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀਗੇ। ਸ਼ਨੀਵਾਰ ਤੋਂ ਹੀ ਉਹਨਾਂ ਨੂੰ Mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਵਾਂਸ ਲਾਈਫ ਸਪੋਰਟ ਸਿਸਟਮ ਦੇ ਉੱਤੇ ਰੱਖਿਆ ਗਿਆ। ਡਾਕਟਰਾਂ ਦੇ ਅਨੁਸਾਰ ਹਾਦਸੇ ਤੋਂ ਬਾਅਦ ਜਦੋਂ ਜਵੰਦਾ ਨੂੰ ਹਸਪਤਾਲ ਲਿਆਂਦਾ ਗਿਆ ਸੀਗਾ, ਉਸ ਸਮੇਂ ਹਾਲਤ ਦੱਸ ਦਈਏ ਕਿ ਅਜੇ ਵੀ ਉਹੀ ਹੈ। ਉਹਨਾਂ ਦਾ ਜੋ ਹੈ ਬਲੱਡ ਪ੍ਰੈਸ਼ਰ ਠੀਕ ਹੈ, 24 ਘੰਟਿਆਂ ਦੇ ਬਾਅਦ ਹੀ ਕੁਝ ਕਿਹਾ ਜਾ ਸਕਦਾ, ਇਹ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਸੀਗਾ। ਇਸੇ ਵਿਚਾਲੇ ਇੰਡਸਟਰੀ ਦੇ ਕਈ ਮਸ਼ਹੂਰ ਸਿਤਾਰੇ ਅਤੇ ਰਾਜਨੀਤਿਕ ਪਾਰਟੀ ਦੇ ਨੇਤਾ ਗਾਇਕ ਦਾ ਹਾਲ ਜਾਣਨ ਦੇ ਲਈ ਹਸਪਤਾਲ ਵੀ ਪਹੁੰਚੇ ਨੇ ਤੇ ਹਜੇ ਵੀ ਪਹੁੰਚ ਰਹੇ ਨੇ। ਇਸੇ ਵਿਚਾਲੇ ਗਾਇਕ ਦੇ ਹਾਦਸੇ ਤੋਂ ਪਹਿਲਾਂ ਪਤਨੀ ਦੇ ਨਾਲ ਹੋਈ ਗੱਲਬਾਤ ਨੂੰ ਲੈ ਕੇ ਹੁਣ ਕਾਫੀ ਚਰਚਾ ਹੋ ਰਹੀ ਹੈ। ਜਾਣਕਾਰੀ ਅਨੁਸਾਰ ਸੂਤਰਾਂ ਦੇ ਮੁਤਾਬਕ ਕਿ ਗਾਇਕ ਸਫ਼ਰ ਦੇ ਲਈ ਜਦੋਂ ਘਰੋਂ ਬਾਹਰ ਨਿਕਲਣ ਲੱਗਿਆ ਤਾਂ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਰੋਕਿਆ ਸੀ ਅਤੇ ਕਿਹਾ ਕਿ ਤੁਸੀਂ ਬਾਹਰ ਨਾ ਜਾਓ। ਹਾਲਾਂਕਿ ਇਸ ਤੋਂ ਬਾਅਦ ਉਹ ਘਰੋਂ ਸਫ਼ਰ ਲਈ ਨਿਕਲ ਗਏ। ਦੱਸ ਦਈਏ ਕਿ ਹਾਦਸੇ ਦੀ ਜਾਣਕਾਰੀ ਮਿਲਦੇ ਹੀ ਰਾਜਨੀਤਿਕ ਆਗੂ, ਗਾਇਕ ਅਤੇ ਫਿਲਮੀ ਸਿਤਾਰੇ ਉਹਨਾਂ ਦਾ ਹਾਲਚਾਲ ਪੁੱਛਣ ਲਈ ਹਸਪਤਾਲ ਪਹੁੰਚੇ। ਇੱਥੋਂ ਤੱਕ ਕਿ ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਵੰਦਾ ਦੇ ਲਈ ਅਰਦਾਸ ਵੀ ਕੀਤੀ ਹੈ। ਤਾਂ ਵਾਪਰਿਆ ਕਿਵੇਂ ਸੀਗਾ ਇਹ ਹਾਦਸਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਈਏ। ਦਰਅਸਲ ਜਾਣਕਾਰੀ ਅਨੁਸਾਰ Rajveer Jawandha ਆਪਣੇ ਚਾਰ ਹੋਰ ਦੋਸਤਾਂ ਦੇ ਨਾਲ ਬਾਈਕ ਰਾਈਡ ਦੇ ਉੱਤੇ ਜਾ ਰਹੇ ਸਨ। ਇਸ ਦੌਰਾਨ ਅਚਾਨਕ ਰਾਹ ਦੇ ਵਿੱਚ ਆਪਸ ਦੇ ਵਿੱਚ ਭਿੜਦੇ ਹੋਏ ਪਸ਼ੂ ਆ ਗਏ, ਜਿਸ ਕਾਰਨ ਉਹਨਾਂ ਦੀ ਬਾਈਕ ਬੇਕਾਬੂ ਹੋ ਗਈ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਗਏ। ਮੰਦਭਾਗਾ ਤੇ ਦੁੱਖ ਦੀ ਘੜੀ ਹੈ ਇਸ ਸਮੇਂ ਇੰਡਸਟਰੀ ਦੇ ਵਿੱਚ ਵੀ ਤੇ ਉਹਨਾਂ ਦੇ ਪਰਿਵਾਰ ਦੇ ਲਈ ਵੀ ਤੇ ਜਿਹੜੇ ਰਾਜਵੀਰ ਦੇ ਜੋ ਪ੍ਰਸ਼ੰਸਕ ਨੇ, ਜੋ ਫੈਨਸ ਨੇ, ਉਹਨਾਂ ਦੇ ਲਈ ਵੀ। ਸੜਕ ਦੇ ਨਾਲ ਸਿਰ ਲੱਗਣ ਦੇ ਕਾਰਨ ਉਹਨਾਂ ਨੂੰ ਗੰਭੀਰ ਸੱਟ ਲੱਗੀਆਂ ਨੇ। Mohali ਲਿਆਂਦੇ ਜਾਣ ਸਮੇਂ ਦੱਸ ਦਈਏ ਕਿ ਉਸ ਤੋਂ ਪਹਿਲਾਂ ਵੀ ਉਹਨਾਂ ਨੂੰ ਜੋ ਕਿ ਕਾਰਡਿਕ ਜੋ ਕਿ ਅਰੈਸਟ ਵੀ ਆਇਆ ਸੀਗਾ, ਯਾਨੀ ਕਿ ਦਿਲ ਦਾ ਦੌਰਾ ਜਿਹਾ ਪਿਆ ਸੀਗਾ ਉਹਨਾਂ ਨੂੰ। ਪਰ ਹਜੇ ਡਾਕਟਰ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੀ ਹਾਲਤ ਕੁਝ ਕੁ ਜਿਹੜੀ ਕਿ ਕਹਿ ਸਕਦੇ ਆ ਪਹਿਲਾਂ ਨਾਲੋਂ ਕੁਝ ਫਰਕ ਜ਼ਰੂਰ ਪਿਆ ਹੈਗਾ। ਤਾਂ ਹਜੇ ਵੀ ਲੋਕ ਉਹਨਾਂ ਦੇ ਲਈ ਅਰਦਾਸ ਕਰ ਰਹੇ ਨੇ। ਤੁਸੀਂ ਵੀ ਜ਼ਰੂਰ ਮਿਲ ਕੇ ਅਰਦਾਸ ਕਰੋ ਕਿ ਪੰਜਾਬੀ ਗਾਇਕ Rajveer Jawandha ਛੇਤੀ ਠੀਕ ਹੋ ਜਾਣ।